ਸਮਾਣਾ ਸਿਟੀ ਪੁਲਿਸ ਅਤੇ ਸਦਰ ਪੁਲਿਸ ਵੱਲੋਂ ਦੋ ਕਥਿਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਦੋਹਾਂ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ। ਇੱਕ ਨੂੰ ਪੁਲਿਸ ਅਧਿਕਾਰੀ ਰਾਜਵਿੰਦਰ ਕੌਰ ਨੇ ਔਰ ਇੱਕ ਪੁਲਿਸ ਅਧਿਕਾਰੀ ਨਰਾਤਾ ਰਾਮ ਵੱਲੋਂ ਪੇਸ਼ ਕੀਤਾ ਗਿਆ। ਦੋਹਾਂ ਦਾ ਇੱਕ ਇੱਕ ਦਾ ਰਿਮਾਂਡ ਅਦਾਲਤ ਵੱਲੋਂ ਦਿੱਤਾ ਗਿਆ ਹੈ। ਇਹ ਕਥਿਤ ਦੋਨੋਂ ਵਿਅਕਤੀ ਮੁਰਾਦਪੁਰਾ ਪਿੰਡ ਦੇ ਨਿਵਾਸੀ ਹਨ।
ਇਹ ਜੀ ਮੁਰਾਦਪੁਰਾ ਪਿੰਡ ਹੈ ਜੀ, ਸਾਡੇ ਸਿਟੀ ਸਮਾਣੇ 'ਚ ਪੈਂਦਾ। ਇਹ ਤਕਰੀਬਨ ਸਾਰੇ ਹੀ ਇੱਥੇ ਸੈਂਸੀ ਨੇ ਤੇ ਸਾਰੇ ਹੀ ਚਿੱਟਾ ਵੇਚਣ ਦਾ, ਦੂਜਾ ਗੋਲੀਆਂ ਗਾਲੀਆਂ ਵੇਚਣ ਦਾ ਧੰਦਾ ਕਰਦੇ ਨੇ।
ਜੀ।
ਤੇ ਜਿਹੜਾ ਇਹ ਮੁਰਾਦਪੁਰੇ ਦਾ ਵਿਜੇ ਕੁਮਾਰ ਹੈ, ਸਨ of Jagir Singh, ਤੇ ਇਹ ਗੋਲੀਆਂ ਵੇਚ ਰਿਹਾ ਸੀ ਤੇ ਅਸੀਂ ਗਸ਼ਤ 'ਤੇ ਸੀ ਤੇ ਗਸ਼ਤ ਤੋਂ ਵਾਪਸੀ 'ਤੇ ਆਉਂਦਿਆਂ ਸਾਨੂੰ ਵੇਖ ਕੇ ਖਿਸਕਣ ਲੱਗਿਆ ਤੇ ਮੈਂ ਪੁਲਿਸ ਦੀ ਮਦਦ, ਆਪਣੇ ਮੁਲਾਜ਼ਮਾਂ ਦੀ ਮਦਦ ਨਾਲ ਅਸੀਂ ਇਹਨੂੰ ਰੋਕ ਕੇ ਤੇ ਇਹਦੇ ਕੋਲੋਂ।
ਕਿੰਨੇ ਗੋਲੀਆਂ ਬਰਾਮਦ ਹੋਈਆਂ?
ਇਹ 1009 ਗੋਲੀਆਂ ਨੇ।
ਠੀਕ। ਦੂਸਰੀ
ਇੱਕ ਦਿਨ ਦਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ ਤੇ ਉਹ 'ਚ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ ਤੇ ਇਹਨੂੰ ਕੱਲ੍ਹ ਨੂੰ ਦੁਬਾਰਾ ਅਸੀਂ ਕੋਰਟ 'ਚ ਪੇਸ਼ ਕਰਾਂਗੇ ਤੇ ਅੱਗੇ ਜੋ ਵੀ ਜੱਜ ਸਾਹਿਬ ਦੇ ਵੱਲੋਂ ਆਪਾਂ ਨੂੰ ਹੁਕਮ ਹੋਣਗੇ, ਉਹਨੂੰ ਜਿਹੜੇ ਨੇ ਹੁਕਮ ਉਹਨਾਂ ਦੀ ਇਹਨਾਂ ਦਿਨ ਪਾਲਣਾ ਜਿਹੜੀ ਉਹ ਕੀਤੀ।
ਸਰ, 1020 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਨੇ।
ਹੂੰ।
ਇਹਦਾ ਨਾਂ ਹੈਗਾ ਜੀ ਸੰਦੀਪ ਸਿੰਘ ਸਨ of Sukha Singh, ਵਾਸੀ ਮਰਾਦਪੁਰਾ, ਥਾਣਾ ਸਦਰ ਸਿਟੀ ਸਮਾਣਾ ਪੈਂਦਾ ਹੈ ਜੀ।
ਹੂੰ। ਅਦਾਲਤ ਪੇਸ਼ ਕਰਤਾ?
ਤੇ ਅਦਾਲਤ 'ਚ ਪੇਸ਼ ਕਰਤਾ। ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਜੀ।
ਹੂੰ।
ਇਹਦੇ ਕੋਲ ਹੋਰ ਵੀ ਬਰਾਮਦਗੀ ਕਰਵਾਉਣੀ ਆ ਤੇ ਇਹ ਨਸ਼ੀਲੀਆਂ ਗੋਲੀਆਂ ਕਿੱਥੋਂ ਲੈ ਕੇ ਆਉਂਦਾ ਆ ਤੇ ਅੱਗੇ ਕਿਹਨਾਂ ਕਿਹਨਾਂ ਨੂੰ ਬੰਦਿਆਂ ਨੂੰ ਸਪਲਾਈ ਕਰਦਾ ਆ। ਇਹਦੇ ਉੱਤੇ ਪਹਿਲਾਂ ਵੀ ਇੱਕ ਦੋ ਪਰਚੇ ਹੈਗੇ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਜੇਲ੍ਹ 'ਚ ਰਹਿ ਕੇ ਆਇਆ ਜੀ ਇਹ ਪਹਿਲਾਂ ਵੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.